ਆ ਦੋਸਤੋ, ਵੀਡੀਓ ਇੰਨੀ ਕੁ ਸ਼ੇਅਰ ਕਰ ਦਿਓ, ਇੰਨੀ ਕੁ ਸ਼ੇਅਰ ਕਰ ਦਿਓ ਦੱਬ ਕੇ ਕਿ ਹਰ ਇੱਕ ਬੰਦੇ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਆ। ਇਸ ਬੰਦੇ ਦੀ ਕਰਤੂਤ ਦੇਖੋ, ਇਸ ਬੰਦੇ ਦੀ ਘਟੀਆ ਹਰਕਤ ਦੇਖੋ ਕਿ ਇਸ ਬੰਦੇ ਨੇ ਇਸ ਬੇਜ਼ੁਬਾਨ ਜਾਨਵਰ ਨਾਲ ਇਹ ਕੀ ਕੀਤਾ, ਇਹ ਕੀ ਸਲੂਕ ਕੀਤਾ ਇਸ ਬੇਜ਼ੁਬਾਨ ਜਾਨਵਰ ਨਾਲ। ਇਹ ਬੰਦਾ ਟਰੈਕਟਰ ਦੇ ਪਿੱਛੇ ਮੱਝ ਨੂੰ ਘੜੀਸ ਕੇ, ਮਤਲਬ ਕਿ ਪੂਰੇ ਪਿੰਡ 'ਚ ਇਹਨੇ ਗੇੜਾ ਦਿੱਤਾ ਇਸ ਮੱਝ ਨੂੰ। ਤਾਂ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿ ਇਹ ਬੰਦਾ ਇੰਨਾ ਕੁ ਜ਼ਿਆਦਾ ਬੇਰਹਿਮ ਬੰਦਾ, ਇਹ ਬੇਰਹਿਮ ਬੰਦਾ, ਇੰਨਾ ਕੁ ਜ਼ਿਆਦਾ ਬੇਰਹਿਮ ਬੰਦਾ ਕਿ ਇਹਦੇ ਦਿਲ ਦੇ ਵਿੱਚ ਇਹ ਨਹੀਂ ਆਈ ਕਿ ਇਹ ਬੇਜ਼ੁਬਾਨ ਜਾਨਵਰ ਕਿਵੇਂ ਬਚੇਗਾ। ਆ ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ, ਸਕਰੀਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਮੱਝ ਦੀ ਬਾਹਰ ਜੀਭ ਨਿਕਲੀ ਪਈ ਹੈ ਕਿ ਇਸ ਬੰਦੇ ਨੇ ਟਰੈਕਟਰ ਦੇ ਪਿੱਛੇ ਪਾ ਕੇ ਇਸ ਮੱਝ ਨੂੰ ਪੂਰੀ ਤਰ੍ਹਾਂ ਪਿੰਡ ਦੇ ਵਿੱਚ ਘੜੀਸਿਆ। ਇਹ ਮੱਝ ਦਾ ਕਸੂਰ ਕੀ ਸੀ? ਇਹ ਗਲਤੀ ਦੇ ਨਾਲ ਇਸ ਜ਼ਿਮੀਂਦਾਰ ਦੇ ਖੇਤਾਂ ਦੇ ਵਿੱਚ ਜਾ ਵੜੀ ਮੱਝ। ਤੇ ਦੇਖੋ ਦੋਸਤੋ, ਗਲਤੀ ਦੇ ਨਾਲ ਅਗਰ ਇਹ ਮੱਝ ਇਸ ਜ਼ਿਮੀਂਦਾਰ ਦੇ ਖੇਤਾਂ ਦੇ ਵਿੱਚ ਜਾ ਵੜੀ, ਤਾਂ ਇਸ ਜ਼ਿਮੀਂਦਾਰ ਨੇ ਇਸ ਮੱਝ ਦੇ ਨਾਲ ਸਲੂਕ ਕੀ ਕੀਤਾ, ਇਹ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਇਸ ਬੰਦੇ ਦੀ ਇਸ ਘਟੀਆ ਹਰਕਤ ਨੂੰ ਜਾਂ ਤੁਸੀਂ ਇਸ ਘਟੀਆ ਬੰਦੇ ਦੀ ਸੋਚ ਨੂੰ ਤੁਸੀਂ ਕੀ ਕਹੋਗੇ, ਦੱਸੋ। ਵੀਡੀਓ ਹਰ ਇੱਕ ਬੰਦੇ ਤੱਕ ਪਹੁੰਚਣੀ ਚਾਹੀਦੀ ਆ, ਆਪਣੇ ਜਿਤਨੇ ਵੀ ਪੰਜਾਬੀ ਭਰਾ ਨੇ, ਤਾਂ ਕਿ ਇਦਾਂ ਦੇ ਬੰਦਿਆਂ ਨੂੰ ਇਹ ਮੈਸੇਜ ਮਿਲ ਸਕੇ, ਇਹ ਸਬਕ ਮਿਲ ਸਕੇ ਕਿ ਇਹ ਜਿਹੜੀ ਬੰਦੇ ਨੇ ਹਰਕਤ ਕੀਤੀ ਹੈ, ਸ਼ਰਾਰਤ ਬੰਦੇ ਨੇ ਜਿਹੜੀ ਕੀਤੀ ਹੈ ਬੇਜ਼ੁਬਾਨ ਜਾਨਵਰ ਨਾਲ, ਕੱਲ੍ਹ ਨੂੰ ਇਸ ਬੰਦੇ ਨੂੰ ਕੋਈ ਪਿੰਡ ਦੇ ਵਿੱਚ ਬੰਨ੍ਹ ਕੇ ਜਾਂ ਘੜੀਸੇ, ਮੋਟਰਸਾਈਕਲ ਦੇ ਪਿੱਛੇ ਜਾਂ ਟਰੈਕਟਰ ਦੇ ਪਿੱਛੇ ਕੋਈ ਬੰਨ੍ਹ ਕੇ ਘੜੀਸੇ, ਤਾਂ ਇਸ ਬੰਦੇ ਦਾ ਯਾਰ, ਇਸ ਬੰਦੇ ਨਾਲ ਕੀ ਬਣੇਗਾ, ਮੈਨੂੰ ਇਹ ਗੱਲ ਦੱਸੋ ਪਹਿਲਾਂ। ਤਾਂ ਇਹ ਦੇਖੋ, ਇਸ ਬੰਦੇ ਨੇ ਬੇਜ਼ੁਬਾਨ ਜਾਨਵਰ ਨਾਲ ਕੀ ਕੀਤਾ, ਕੀ ਸਲੂਕ ਕੀਤਾ ਇਸ ਬੰਦੇ ਨੇ ਬੇਜ਼ੁਬਾਨ ਜਾਨਵਰ ਨਾਲ। ਤਾਂ ਦੋਸਤੋ, ਇਦਾਂ ਹੀ ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਇਦਾਂ ਦੀ ਵੀਡੀਓ ਆਪਾਂ ਲੈ ਕੇ ਤੁਹਾਡੇ ਤੱਕ ਆਵਾਂਗੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਇਹ ਵੀਡੀਓ ਹਰ ਇੱਕ ਬੰਦੇ ਤੱਕ ਪਹੁੰਚ ਸਕੇ, ਹਰ ਇੱਕ ਪੰਜਾਬੀ ਤੱਕ ਪਹੁੰਚ ਸਕੇ। ਜੇ ਤੁਸੀਂ ਅੱਜ ਵੀਡੀਓ ਨੂੰ ਸ਼ੇਅਰ ਨਾ ਕੀਤਾ, ਤਾਂ ਦੋਸਤੋ, ਵੀਡੀਓ ਦੇਖਣ ਦਾ ਤੁਹਾਡਾ ਕੋਈ ਫਾਇਦਾ ਨਹੀਂ। ਮੈਂ ਤੁਹਾਨੂੰ ਐਂ ਤਾਂ ਨਹੀਂ ਕਹੂੰਗਾ ਵੀ ਤੁਸੀਂ ਚੈਨਲ ਨੂੰ ਫੋਲੋ ਕਰੋ ਜਾਂ ਲਾਈਕ ਕਰੋ, ਨੋ, ਪਰ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਹ ਵੀਡੀਓ ਇਸ ਬੰਦੇ ਤੱਕ ਵੀ ਜਾਣੀ ਚਾਹੀਦੀ ਹੈ ਕਿ ਇਸ ਬੰਦੇ ਨੂੰ ਕੌਣ-ਕੌਣ ਘਟੀਆ ਇਨਸਾਨ ਕਹਿੰਦਾ ਆ। ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕੱਲ੍ਹ ਨੂੰ ਇਹ ਬੰਦਾ ਜਦੋਂ ਵੀ ਕੋਈ ਗਲਤੀ ਕਰੇ, ਚਾਹੇ ਉਹ ਕਿਸਾਨ ਹੈ, ਚਾਹੇ ਕੋਈ ਆਮ ਆਦਮੀ ਹੈ, ਇਦਾਂ ਦੇ ਬੇਜ਼ੁਬਾਨ ਜਾਨਵਰ ਨਾਲ ਕੋਈ ਵੀ ਗਲਤੀ ਕਰੇ, ਤਾਂ ਉਹ ਇਹੋ ਜਿਹੀ ਗਲਤੀ ਕਰਨ ਤੋਂ ਪਹਿਲਾਂ 100 ਵਾਰ ਸੋਚੇ, 100 ਵਾਰ ਸੋਚੇ ਦੋਸਤੋ। ਤਾਂ ਇਹ ਜਿਹੜੀ ਵੀਡੀਓ ਹੈ, ਮੇਰਾ ਵੀਡੀਓ ਬਣਾਉਣ ਦਾ ਇਹੀ ਮਤਲਬ ਹੈ ਕਿ ਇਸ ਬੰਦੇ ਨੂੰ ਚੰਗੀ ਤਰ੍ਹਾਂ ਸਬਕ ਸਿਖਾਇਆ ਜਾਵੇ ਕਿ ਇਸ ਬੰਦੇ ਨੇ ਬੇਜ਼ੁਬਾਨ ਜਾਨਵਰ ਨਾਲ ਕੀ ਕੀਤਾ।
ਠੀਕ ਹੈ ਦੋਸਤੋ, ਆਹ ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਇਸ ਬੰਦੇ ਨੇ ਕੀ ਮੱਝ ਦਾ ਕੀ ਹਾਲ ਕੀਤਾ। ਸਿਰਫ ਇਹਦੀ ਗਲਤੀ ਕੀ ਆ ਮੱਝ ਦੀ, ਕਿ ਇਹ ਗਲਤੀ ਦੇ ਨਾਲ ਇਹਦੇ ਖੇਤਾਂ ਦੇ ਵਿੱਚ ਜਾ ਵੜੀ। ਮੈਂ ਤਾਂ ਇਹਨੂੰ ਜ਼ਿਮੀਂਦਾਰ ਕਹਿ ਨਹੀਂ ਸਕਦਾ, ਕਿਉਂਕਿ ਇਹ ਜ਼ਿਮੀਂਦਾਰਾਂ ਵਾਲੇ ਇਹਦੇ 'ਚ ਕੋਈ ਗੁਣ ਹੈ ਨਹੀਂ ਬੰਦੇ 'ਚ। ਕਿਉਂਕਿ ਜੇ 20-30 ਕਿੱਲਿਆਂ ਵਾਲਾ ਜ਼ਿਮੀਂਦਾਰ ਹੁੰਦਾ, ਉਹ 20-30 ਕਿੱਲਿਆਂ ਵਾਲੇ ਜ਼ਿਮੀਂਦਾਰ ਇਦਾਂ ਦੀਆਂ ਕਰਤੂਤਾਂ ਨਹੀਂ ਕਰਦੇ। ਉਹ ਰੱਜੇ ਹੋਏ ਘਰਾਂ ਦੇ ਬੰਦੇ ਹੁੰਦੇ ਆ, ਉਹ ਕਹਿੰਦੇ ਆ, ਯਾਰ ਕੋਈ ਗੱਲ ਨਹੀਂ, ਬੇਜ਼ੁਬਾਨ ਜਾਨਵਰ ਹੈ, ਪੱਠੇ ਖਾਣ ਆਇਆ, ਕੋਈ ਦਿੱਕਤ ਨਹੀਂ। ਅੱਜ ਕੱਲ੍ਹ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਦੇਖ ਸਕਦੇ ਹੋ, ਸੁੰਨੇ ਡੰਗਰ, ਸੁੰਨੀਆਂ ਗਾਵਾਂ ਫਿਰਦੀਆਂ ਨੇ, ਸਾਂਢ ਝੋਟੇ ਫਿਰਦੇ ਨੇ, ਉਹ ਵੀ ਕਿਸੇ ਨਾ ਕਿਸੇ, ਸਾਡੇ ਕੋਲ ਵੀ ਖੇਤ ਆ, ਸਾਡੇ ਕੋਲ ਵੀ ਜ਼ਮੀਨ ਆ, ਸਾਡੇ ਕੋਲ ਵੀ ਆਪਣੀ ਪੈਲੀ ਹੈ। ਸਾਡੇ ਖੇਤਾਂ 'ਚ ਵੀ ਜੇ ਕੋਈ ਬੇਜ਼ੁਬਾਨ ਡੰਗਰ ਵੜ ਜਾਂਦਾ ਤਾਂ ਅਸੀਂ ਕੁਛ ਨਹੀਂ ਕਹਿੰਦੇ, ਕੋਈ ਗੱਲ ਨਹੀਂ, ਖਾ ਰਿਹਾ ਤਾਂ ਖਾਈ ਜਾਣ ਦੇ, ਉਹਨੇ ਵੀ ਤਾਂ ਆਪਣਾ ਢਿੱਡ ਭਰਨਾ ਹੀ ਹੈ। ਉਹ ਰੱਬ ਦਾ ਜੀਅ ਹੈ, ਕੁਦਰਤ ਨੇ ਉਹਨੂੰ ਭੇਜਿਆ, ਉਹ ਰੱਬ ਦਾ ਜੀਅ ਹੈ, ਉਹ ਤਾਂ ਖਾਏਗਾ ਹੀ। ਦੇਖੋ, ਇਸ ਬੰਦੇ ਨੇ ਇੱਕ ਮੱਝ ਦੀ ਗਲਤੀ ਸੀ ਕਿ ਇਹ ਮੱਝ ਇਸ ਬੰਦੇ ਦੇ ਖੇਤਾਂ 'ਚ ਵੜੀ ਸੀ। ਇਸ ਬੰਦੇ ਨੇ ਖੇਤਾਂ ਦੇ ਵਿੱਚ ਵੜਨ ਕਰਕੇ ਇਹ ਬੰਦੇ ਨੇ ਇਦਾਂ ਦੀ ਕਰਤੂਤ ਕੀਤੀ ਇਸ ਮੱਝ ਨਾਲ। ਆਹ ਦੇਖੋ, ਤੁਸੀਂ ਟਰੈਕਟਰ ਦੇ ਪਿੱਛੇ ਦੇਖ ਸਕਦੇ ਹੋ ਕਿ ਇਸ ਬੰਦੇ ਨੇ ਮੱਝ ਨਾਲ ਕੀ ਸਲੂਕ ਕੀਤਾ।